ਮੈਮ, ਕਿਹੜੀ ਜਗ੍ਹਾ ਤੇ ਅੱਜ ਛਾਪੇਮਾਰੀ ਕੀਤੀ ਗਈ?
ਇਹ ਬਸੰਤ ਐਵੇਨਿਊ ਹੈ।
ਕੀ ਕੀ ਬਰਾਮਦ ਹੋਇਆ ਜੀ, ਕਿਹੜੇ ਕਿਹੜੇ ਸੈਂਪਲ ਲਏ ਨੇ?
ਇਹ ਹਲੇ ਸਾਡੀ ਟੀਮ ਲੈ ਰਹੀ ਹੈ ਸੈਂਪਲ ਤੇ ਡੇਅਰੀ ਕੰਪਲੈਕਸ ਹੈਬੋਵਾਲ, ਇਹਨਾਂ ਵੱਲੋਂ ਸਾਨੂੰ ਇਹ ਲੀਡ ਦਿੱਤੀ ਗਈ ਸੀ। ਅੱਜ ਸਾਡੇ ਨਾਲ ਲੋਕੇਸ਼ਨ ਸ਼ੇਅਰ ਹੋਈ ਹੈ। ਅਸੀਂ ਲੋਕੇਸ਼ਨ ਨੂੰ ਫੋਲੋ ਕਰਦੇ ਹੋਏ ਅਸੀਂ ਟੀਮ, ਸਾਡੀ ਫੂਡ ਟੀਮ, ਅਸੀਂ ਇੱਥੇ ਆਏ ਹਾਂ ਤੇ ਬਸੰਤ ਐਵੇਨਿਊ ਏਰੀਆ ਹੈ ਤੇ ਇੱਥੇ ਪਹਿਲੇ ਉਸ 'ਚ ਦੇਖਣ ਨੂੰ ਮਿਲਿਆ ਕਿ ਪਨੀਰ ਔਰ ਕਰਡ ਹੈ ਪੈਕਡ। ਹਾਂਜੀ।
ਮੈਮ, ਕਈ ਤਰ੍ਹਾਂ ਦੇ ਕੈਮੀਕਲ ਵੀ ਨੇ, ਕੋਈ ਕੈਮੀਕਲ ਵਗੈਰਾ ਵੀ ਕਹਿੰਦੇ।
ਇਹ ਹਲੇ ਸਾਡੀ ਟੀਮ ਦੇਖ ਰਹੀ ਹੈ ਐਂਡ ਤੁਹਾਡੇ ਸਾਹਮਣੇ ਦੇਖੋ, ਹਲੇ ਉਹ ਦੇਖ ਰਹੇ ਹੈ ਤੇ ਬਾਅਦ ਚ ਪਤਾ ਚੱਲੇਗਾ ਕੀ ਕੁਝ ਹੈਗਾ। ਠੀਕ ਹੈ, ਉਹ ਕੈਲਕੂਲੇਟ ਕਰ ਰਹੇ ਹੈ ਹਲੇ,
ਮੈਮ, ਕਿੰਨੀ ਕੁ ਮਾਤਰਾ ਕਿਹਾ ਜਾ ਸਕਦਾ ਪਨੀਰ ਦੀ? ਕੁਝ ਪਤਾ ਲੱਗਿਆ ਜੀ ਕਿੱਥੇ ਕਿੱਥੇ ਇਹ ਦੁਕਾਨਾਂ ਤੇ ਦਿੰਦੇ ਸੀਗੇ?
ਇਹ ਨਹੀਂ ਪਤਾ ਕੁਝ ਵੀ।
ਤੇ ਮੈਡਮ, ਇਹ ਕਾਰਵਾਈ ਜਿਹੜੀ ਅੱਗੇ ਵੀ ਨਿਰੰਤਰ ਇੱਦਾਂ ਹੀ ਜਾਰੀ ਰਹੇਗੀ?
ਹਾਂਜੀ, ਸਾਡੀ ਫੂਡ ਟੀਮ ਲਗਾਤਾਰ ਕਾਫੀ ਦੇਰ ਤੋਂ, 1-1.5 ਮਹੀਨੇ ਤੋਂ ਲਗਾਤਾਰ ਕਾਰਵਾਈ ਕਰ ਰਹੀ ਹੈ।
ਬਿਲਕੁਲ
ਠੀਕ ਹੈ, ਹਾਂਜੀ, ਸਵੇਰੇ
ਲਗਾਤਾਰ ਕੰਮ ਕਰ ਰਹੇ ਨੇ, ਦੇਖਦੇ ਹਾਂ ਆਪਾਂ, ਦੇਖ ਹੀ ਰਹੇ
ਮੈਮ,
ਸ਼ਾਮ
ਹਾਂ ਸਾਰੇ ਜਣੇ।
ਇਹਨਾਂ ਦਾ ਕੋਈ ਲਾਇਸੈਂਸ ਵਗੈਰਾ ਹੈ ਜੀ?
ਸੈਂਪਲਸ ਲੈ। ਇਹ ਹਲੇ ਇਹਨਾਂ ਦਾ ਮਾਲਿਕ ਆਏ ਨਹੀਂ ਹੈਗੇ ਤੇ ਇਸ ਲਈ ਹਲੇ ਲਾਇਸੈਂਸ ਮਿਲਿਆ ਨਹੀਂ, ਕਿਉਂਕਿ ਇੱਥੇ ਖਾਲੀ ਉਹਨਾਂ ਦੇ ਵਰਕਰ ਹੈਗੇ ਆ। ਠੀਕ ਹੈ,
ਕੀ ਲੱਗਦਾ ਕੋਈ ਦੇਸੀ ਘਿਓ ਦਾ ਜਿਵੇਂ ਸਮੈਲ ਆ ਰਹੀ ਹੈ ਜਾਂ ਯੂਰੀਆ ਜਾਂ
ਇਹ ਦੇਖੋ ਟੀਮ, ਇਹ ਆਪਾਂ ਨੂੰ ਕੁਝ ਕਹਿਣਾ ਇਸ ਤਰ੍ਹਾਂ ਮੁਸ਼ਕਿਲ ਹੈ ਤੇ ਟੀਮ ਆਪਣਾ ਕੰਮ ਕਰ ਰਹੀ ਹੈ। ਬਾਅਦ 'ਚ ਜਦੋਂ ਹੋ ਜਾਏਗੀ ਕਾਰਵਾਈ, ਆਪਣੀ ਰਿਪੋਰਟ ਤਿਆਰ ਕਰੇਗੀ ਔਰ ਸੈਂਪਲ ਲੈਣਗੇ। ਠੀਕ ਹੈ, ਠੀਕ ਹੈ।
ਠੀਕ ਹੈ ਜੀ।
ਪ੍ਰਧਾਨ ਜੀ,
ਮੇਰਾ ਨਾਮ ਕੁਲਦੀਪ ਸਿੰਘ ਜੀ। ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਹਾਂਜੀ।
ਤੇ
ਪ੍ਰਧਾਨ ਜੀ, ਬਸੰਤ ਐਵੇਨਿਊ ਦੇ ਵਿੱਚ ਸਿਹਤ ਵਿਭਾਗ ਵੱਲੋਂ ਰੇਡ ਮਾਰੀ ਗਈ ਹੈ, ਨਕਲੀ ਯਾਨੀ ਕਿ ਪਨੀਰ ਦੇ ਸੈਂਪਲ ਭਰੇ ਗਏ, ਘਿਓ ਦੇ ਸੈਂਪਲ ਭਰੇ ਗਏ, ਕੀ ਕਹਿਣਾ ਚਾਹੋਗੇ?
ਹਾਂਜੀ, ਕਹਿਣਾ ਇਹ ਚਾਹੁੰਦਾ ਵੀ ਕੰਮ ਬੰਦ ਹੋਣਾ ਚਾਹੀਦਾ, ਨਹੀਂ ਹੋਵੇ ਕੰਮ ਤਾਂ ਵਧੀਆ ਗੱਲ ਹੈ। ਹੁਣ ਜਿਹੜਾ ਕਾਫੀ ਮਾਤਰਾ ਆਪਾਂ ਦੇਖਿਆ ਪਨੀਰ ਅੰਦਰ ਪਿਆ, ਇਹ ਜਾਣਾ ਤਾਂ ਆਪਣੇ ਪਬਲਿਕ ਵਿੱਚ ਹੀ ਹੈ, ਆਪਣੇ ਬਜ਼ੁਰਗਾਂ ਨੇ ਖਾਣਾ, ਬੱਚਿਆਂ ਨੇ ਖਾਣਾ, ਇਹ ਆਪਾਂ ਨੂੰ ਦੇਖਣਾ ਪੈਣਾ ਵੀ ਆਪਾਂ ਕਿਹੜਾ ਕੰਮ ਕਰ ਰਹੇ ਹਾਂ। ਆਪਦੇ ਬੱਚਿਆਂ ਲਈ ਲੋਕਾਂ ਦੇ ਜਵਾਕਾਂ ਕਰ ਰਹੇ ਹਾਂ, ਆਪਾਂ ਬੇਈਮਾਨੀ ਕਰਕੇ ਜ਼ਹਿਰ ਵੇਚ ਰਹੇ ਹਾਂ। ਇਹ ਤਾਂ ਸੀਐਮ ਸਾਹਿਬ ਅੱਗੇ ਬੇਨਤੀ ਹੱਥ ਜੋੜ ਕੇ ਕਰ ਸਕਦਾ, ਸੀਐਮ ਸਾਹਿਬ ਨਸ਼ੇ ਦੇ ਨਾਲ ਤੁਸੀਂ ਯੁੱਧ ਛੇੜਿਆ, ਸੋ ਇੱਧਰ ਹੀ ਮਾੜਾ ਧਿਆਨ ਦਿਓ ਵੀ ਕੋਈ ਨਾ ਕੋਈ ਨਾ ਕਾਨੂੰਨ ਐਸਾ ਬਣਾਓ ਵੀ ਜਿਹੜੀ ਬਿਲਡਿੰਗ ਫੜੀ ਉਹਨੂੰ ਸੀਲ ਕਰ ਦਈਏ।
ਤੁਸੀਂ ਡੈਰੀ
ਅਸੀਂ ਤਾਂ ਆਪਣੀ ਖੁਦ ਮੈਨੂੰ ਧਮਕੀਆਂ ਮਿਲਣ ਲੱਗ ਜਾਂਦੇ ਕਈ ਵਾਰੀ ਵੀ ਤੁਸੀਂ ਇਹ ਕੰਮ ਕਰ ਰਹੇ ਜੇ, ਨਾ ਕਰੋ। ਅਸੀਂ ਫਿਰ ਵੀ ਕਰ ਰਹੇ ਹਾਂ ਕਿਉਂਕਿ ਬਸ ਮਹਾਰਾਜ ਵੱਲੋਂ ਲੋਕ ਸੇਵਾ ਕਰਦੇ ਹਾਂ। ਸੋ ਕੁਛ ਮੇਰੇ ਨਾਲ ਆਹ ਸਾਰੀ ਟੀਮ ਦੇਖ ਲਓ ਜੁੜੀ, ਮੁੰਡੇ ਨੌਜਵਾਨ ਜਿਨ੍ਹਾਂ ਨੇ ਵਾਕਈ ਇਹ ਕੰਮ ਕਸਮ ਚੱਕੀ ਵੀ ਅਸੀਂ ਨਕਲੀ ਕੰਮ ਬੰਦ ਕਰਾ ਕੇ ਹਟਾਂਗੇ।
ਲੱਗਦਾ ਮੁੱਢਲੀ ਜਾਂਚ ਦੇ ਵਿੱਚ ਲੱਗਦਾ ਕਿ ਵੀ ਜਿਹੜਾ ਨਕਲੀ ਪਨੀਰ ਵਗੈਰਾ ਜਿਹੜਾ ਤਿਆਰ ਚੀਜ਼ਾਂ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ,
ਹੁਣ ਦੇਖਦੇ ਪਏ ਆਪਾਂ ਨੂੰ
ਲੱਗਦਾ ਸਿਹਤ ਵਿਭਾਗ ਪੂਰਾ ਮੁਸਤੈਦ ਹੈ ਜੀ ਇਸ ਯਾਨੀ ਕਿ?
ਹੈਗਾ ਜੀ, ਹੁਣ ਤਾਂ ਨਾਲ ਹੈਗਾ ਆਪਣੇ।
ਹੁਣ ਕੀ ਕੀ ਬਰਾਮਦ ਹੋਇਆ ਇੱਥੇ ਜੀ?
ਇੱਥੇ ਜੀ ਕੈਮੀਕਲ ਪਿਆ, ਇੱਥੇ ਯੂਰੀਆ ਮਿਲਿਆ, ਪਨੀਰ, ਦਹੀਂ ਹੈ ਇਹਨਾਂ ਕੋਲੇ ਕਾਫੀ ਮਾਤਰਾ 'ਚ।
ਜੀ,
ਇਹ ਚੀਜ਼ਾਂ ਦਾ ਹਾਨੀਕਾਰਕ ਆਮ ਸਿਹਤ ਵਾਸਤੇ।
ਬਿਲਕੁਲ 100% ਡਾਕਟਰ ਪੁੱਛ ਲਓ, ਸਾਰੀ ਮਿਲਾਵਟ ਹੀ ਹੈ ਜੀ।
ਕੀ ਮਿਲਾਵਟ ਹੈ ਜੀ ਇਹਦੇ 'ਚ?
110 ਰੁਪਏ 20 ਰੁਪਏ ਕਿਲੋ ਘਿਓ ਲਿਆ ਕੇ, ਅੱਗੇ ਵਧੀਆ ਪਨੀਰ ਲਿਆ ਕੇ ਅੱਗੇ 250 ਵੇਚਦੇ ਪਏ ਨੇ।
ਇਹ ਕੀ ਲੱਗਦਾ ਕਿਹੜੀ ਜਗ੍ਹਾ ਤੇ ਵੇਚਦੇ ਸੀ ਇਹ?
ਇਹ ਦੁਕਾਨਾਂ 'ਤੇ
ਤੇ ਮੰਡੀ?
ਮੰਡੀ 'ਚ, ਮੰਡੀ ਵੀ ਇਹੀ ਜਾਂਦਾ ਹੈ, ਦੁਕਾਨਾਂ ਤੇ ਇਹੀ ਜਾਂਦਾ ਹੈ।
ਲੱਗਦਾ ਕਿ ਆਮ ਲੋਕਾਂ ਨੂੰ ਸਾਥ ਦੇਣਾ ਚਾਹੀਦਾ ਤੁਹਾਡਾ ਵੀ ਜਿਹੜੇ ਲੋਕ ਨੇ ਇਸ ਮੁਹਿੰਮ 'ਚ ਜੁੜਨ, ਤੁਹਾਨੂੰ ਜਾਣਕਾਰੀ ਮਿਲੇ ਜਾਂ ਫਿਰ ਸਰਕਾਰ ਨੂੰ।
ਬਿਲਕੁਲ ਜੀ, ਅਸੀਂ ਬੇਨਤੀ ਕਰਦੇ ਹਾਂ ਵੀ ਜਿਹੜੇ ਵੀ ਕੋਈ ਮੇਰੇ ਭਰਾ ਸੁਣਦਾ ਸਾਡੇ ਗੱਲਾਂ, ਕੋਈ ਭਾਈ ਜਾਂ ਭੈਣ ਜੀ ਸਾਡੇ ਨਾਲ ਜੁੜਨ, ਸੋ ਅਸੀਂ ਇਹ ਕੰਮ ਦੇ ਵਿੱਚ ਹੋਰ ਅੱਗੇ ਵਧੀਆ ਕੰਮ ਬੰਦ ਕਰਾਈਏ।
ਤੇ ਭਾਰੀ ਮਾਤਰਾ ਚ ਅੱਜ ਬਰਾਮਦ ਕੀਤਾ ਗਿਆ ਜੀ?
ਇਹ ਕਾਫੀ ਭਾਰੀ ਮਾਤਰਾ ਜੀ, ਬਹੁਤ ਜ਼ਿਆਦਾ।
ਮਾਲਕ ਕੋਈ ਇੱਥੇ ਦੇ?
ਮਾਲਕ ਦਾ ਕੋਈ ਦੱਸਦੇ ਨਹੀਂ ਪਏ। ਹੋਰ ਇਹ ਦੇਖੋ ਵੀ ਇਹਨਾਂ ਤਾਮ ਝਾਮ ਪਿਆ ਇਹਨਾਂ ਦਾ, ਦੁੱਧ ਤੇ ਹੈ ਕੋਈ ਨਹੀਂ, ਪਨੀਰ ਕਿਵੇਂ ਤਿਆਰ ਕਰਦੇ ਆ ਇਹਨਾਂ ਬੰਦੇ? ਕਹਿੰਦੇ ਰੋਜ਼ ਗੱਡੀ ਆਉਂਦੀ 3 ਵਜੇ ਸ਼ਾਮ ਨੂੰ, ਸਵੇਰੇ 2 ਵਜੇ, ਸਵੇਰੇ 2 ਵਜੇ ਗੱਡੀ ਆਉਂਦੀ ਹੈ, ਲਾ ਕੇ ਚਲੀ ਜਾਂਦੀ ਹੈ।
ਨਹੀਂ, ਸਵੇਰੇ 2 ਵਜੇ।
ਗੱਡੀਆਂ ਦੋ ਭਰ ਕੇ ਆਉਂਦੀਆਂ ਨੇ। ਉਹਨੇ ਦੇਖਿਆ ਉਹਨਾਂ ਪਨੀਰ ਸਾਹਿਬ ਸੀਲ ਕਰਨ ਲੱਗਿਆ, ਦੇਖਦੇ ਇਸ ਤੋਂ ਬਾਅਦ ਕੀ ਬਣਦਾ।